ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ Kamal Mahal ਸਵਾਗਤ ਕਰਦੇ ਹਾਂ ਜੀ ਇੱਕ ਹੋਰ ਵੀਡੀਓ 'ਚ। ਗੰਨੇ ਦੇ ਰਿਲੇਟਡ ਆਪਾਂ ਪਹਿਲਾਂ ਵੀ ਆਪਣੇ ਚੈਨਲ 'ਤੇ ਵੀਡੀਓ ਪਾਉਂਦੇ ਰਹਿੰਦੇ ਹਾਂ, ਉਹਦੇ ਨਾਲ ਸੰਬੰਧਿਤ ਇੱਕ ਹੋਰ ਵੀਡੀਓ ਬਣਾਉਣ ਲੱਗੇ ਹਾਂ ਅੱਜ। ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੇ ਹਾਂ ਵੀ ਕਾਫੀ ਲੰਬਾ ਟਾਈਮ ਹੋ ਗਿਆ, ਕੋਈ ਵੀਡੀਓ ਪਾਈ ਨਹੀਂ ਗਈ। ਉਹ ਥੋੜ੍ਹਾ ਜਿਹਾ ਸ਼ਡਿਊਲ ਬਿਜ਼ੀ ਤਾਂ ਮਿੱਲ ਦਾ ਸੀਜ਼ਨ ਚੱਲਣ ਕਾਰਨ ਉੱਧਰ ਥੋੜ੍ਹਾ ਜਿਹਾ ਬਿਜ਼ੀ ਰਹੇ, ਉਹਦੇ ਕਰਕੇ ਵੀਡੀਓ ਬਣਾਉਣ 'ਚ ਦੇਰੀ ਹੋ ਗਈ, ਟਾਈਮ ਨਹੀਂ ਲੱਗਿਆ। ਫਿਰ ਅੱਜ ਸੋਚਿਆ ਵੀ ਚਲੋ ਗੰਨਾ ਜਿਹੜਾ 95 ਬੀਜ ਹੈ ਉਹਦੇ ਮੂਢੇ ਬਾਰੇ ਕਾਫੀ ਚਰਚਾ ਚੱਲਦੀ ਹੈ ਵੀ ਉਹਦਾ ਜਿਹੜਾ ਮੂਢਾ ਹੈ ਘੱਟ ਫੁੱਟਦਾ ਹੈ, ਘੱਟ ਫੁੱਟਦਾ। ਉਹੀ ਦਿਖਾਉਣੇ ਖਾਤਰ ਤੁਹਾਨੂੰ ਅੱਜ ਵੀਡੀਓ ਬਣਾਈ ਹੈ ਵੀ ਆਹ ਜਿਹੜਾ ਸਾਹਮਣੇ ਆਪਾਂ ਦੇਖ ਰਹੇ ਹਾਂ ਇਹ 95 ਦਾ ਮੂਢਾ ਹੀ ਹੈ ਜੀ, 95 ਵੈਰਾਈਟੀ ਦਾ ਮੂਢਾ ਇਹ। ਇੱਥੋਂ ਆਪਾਂ ਨੇ ਪਹਿਲਾਂ ਇਹ ਮੇਰੇ ਖਿਆਲ 'ਚ 2 ਕੁ ਕਨਾਲ ਜਗ੍ਹਾ ਹੈਗੀ ਹੈ, ਇੱਥੇ ਤੇ ਆਪਾਂ ਨੇ ਸਾਰੇ ਬੀਜ ਵਢਵਾਇਆ। ਇਹ ਆਹ ਬੀਜ, ਆਹ ਜਿਹੜੇ ਦੋ ਸਿਆੜਾ ਲੀਕਾਂ ਦੋ, ਇੱਕ ਲੀਕ ਆਹ ਵਾਲੀ ਅਤੇ ਆਹ, ਇਹ ਦੋ ਤਿੰਨ ਲੀਕਾਂ ਜਿਹੜੀਆਂ ਇਹ ਸਟਾਰਟਿੰਗ 'ਚ ਵੱਢੀਆਂ ਗਈਆਂ ਜੀਆਂ ਸ਼ੁਰੂ ਸ਼ੁਰੂ 'ਚ, ਜਿਹੜੀ ਆਪਣੀ ਕੱਤਕ ਵਾਲੀ ਬਿਜਾਈ ਹੁੰਦੀ ਹੈ, ਅੱਸੂ ਕੱਤਕ ਵਾਲੀ, ਇਹ ਉਹਦੇ 'ਚ ਵੱਢੀਆਂ ਗਈਆਂ ਜੀ। ਦੇਖੋ ਵੀ ਕਿੰਨਾ ਕੰਮ ਦਾ ਫੁੱਟਿਆ ਹੋਇਆ ਇਹ। ਮੇਰੇ ਹਿਸਾਬ 'ਚ ਤਾਂ ਵੀ ਕੋਈ ਕਮੀ ਨਹੀਂ ਹੈ ਇਹਦੇ ਫੁੱਟਣ ਵਿੱਚ, ਦੇਖ ਸਕਦੇ ਹਾਂ। ਬਾਕੀ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਪੂਰੀ ਦੀ ਪੂਰੀ ਲੀਕ ਇਹ ਇੱਕਣੀ ਫੁੱਟੀ ਹੋਈ ਹੈ। ਇਹਦੇ ਨਾਲ ਦਾ ਸਿਆੜਾ ਜਿਹੜਾ ਇਹ ਵੀ ਇੱਕਣੇ ਫੁੱਟਿਆ ਹੋਇਆ। ਉਹ ਤੋਂ ਬਾਅਦ ਜਿਉਂ ਜਿਉਂ ਆਪਾਂ ਪਰੇ ਨੂੰ ਜਾਈ ਜਾਂਦੇ ਹਾਂ, ਤਿਉਂ ਤਿਉਂ ਲੇਟ ਵੱਢ ਹੋਇਆ ਅਤੇ ਉਹ ਨਾਲ ਦੀ ਨਾਲ ਹੁਣ ਫੁੱਟ ਰਿਹਾ, ਉਹ ਵੀ ਤੁਹਾਨੂੰ ਮੈਂ ਦਿਖਾਉਂਦਾ। ਆਹ ਦੇਖੋ ਪੂਰੇ ਦਾ ਪੂਰਾ ਗੰਨਾ ਜਾਣੀ ਫੁੱਟਣੇ ਵਿੱਚ ਮੈਨੂੰ ਤਾਂ ਲੱਗਿਆ ਨਹੀਂ ਕੋਈ ਵੀ ਕਮੀ ਪੇਸ਼ੀ ਹੈਗੀ ਇਹਦੇ ਮੈਂ ਵੀ ਹਾਂ ਵੀ ਘੱਟ ਫੁੱਟਦਾ ਏ ਜਾਂ ਫੁੱਟਦਾ ਨਹੀਂ ਹੈਗਾ, ਇਹ ਦੁਬਾਰਾ ਮੂਢਾ ਹੁੰਦਾ ਨਹੀਂ ਇਹਦਾ, ਲੱਗਦਾ ਨਹੀਂ ਵੀ ਕੋਈ ਇਹੋ ਜਿਹੀ ਹੈਗੀ ਹੈ ਕੋਈ ਗੱਲਬਾਤ। ਬਾਕੀ ਤੁਸੀਂ ਦੇਖ ਰਹੇ ਆ, ਠੀਕ ਹੈ ਜੀ। ਉਹ ਜਿਹੜੇ ਦੋ ਤਿੰਨ ਸਿਆੜ ਦੇ ਪਹਿਲਾਂ ਉਹ ਪਹਿਲਾਂ ਵੱਢ ਹੋਏ ਮੈਂ ਕੱਤਕ ਦੀ ਬਿਜਾਈ ਵਿੱਚ, ਅਤੇ ਆਹ ਉਹ ਤੋਂ ਥੋੜ੍ਹਾ ਜਿਹਾ ਕੱਤਕ ਦੀ ਬਿਜਾਈ ਵਿੱਚ ਉਹ ਤੋਂ ਲੇਟ ਵੱਢ ਹੋਇਆ ਵਾ, ਜਾਣੀ ਮੇਰੇ ਖਿਆਲ 'ਚ ਵੀ 10-10 ਕੁ ਦਿਨ ਦਾ ਫਰਕ ਹੋਊਗਾ। ਦੇਖ ਲਓ ਇਹ ਕਿੰਨਾ ਕੰਮ ਦਾ ਫੁੱਟਿਆ ਹੋਇਆ, ਕੋਈ ਕਮੀ ਪੇਸ਼ੀ ਨਹੀਂ ਲੱਗਦੀ। ਅਤੇ ਉਹ ਤੋਂ ਅੱਗੇ ਚੱਲੀਏ ਆਪਾਂ ਨੇ, ਆਹ ਜਿਹੜਾ ਇੱਧਰ ਵਾਲੀ ਸਾਈਡ ਆ ਗਈ, ਆਹ ਇਹ ਹੁਣ ਫੱਗਣ ਦੀ ਬਿਜਾਈ ਵਿੱਚ ਵਢਾਇਆ ਵਾ ਬੀਜ ਇੱਥੇ 'ਤੇ, ਜਿਹੜੀ ਆਹ ਬਿਜਾਈ ਹੁੰਦੀ ਹੈ ਹੁਣ ਇਹਨਾਂ ਦੇ ਨਾਲ ਹੀ, ਇਹ ਉਹਦੇ ਵਿੱਚ ਵੱਢ ਹੋਇਆ ਵਾ। ਇਹਦੇ ਵਿੱਚ ਵੀ ਕੋਈ ਕਮੀ ਪੇਸ਼ੀ ਨਹੀਂ ਹੈ, ਇਹ ਵੀ ਵਧੀਆ ਫੁੱਟਿਆ ਹੋਇਆ ਸਾਰਾ। ਆਪਾਂ ਨੇ ਗੜਾਈ ਇਹਦੀ ਕਰਤੀ ਇੱਕ ਵਾਰੀ, ਵਿੱਚ ਕੱਖ ਕੰਡਾ ਜਿਹਾ ਤਾਂ ਜਿਹੜਾ ਉਹ ਸਾਰਾ ਸਾਫ਼ ਹੋ ਗਿਆ ਲਗਭਗ। ਹੁਣ ਅੱਜ ਆਪਾਂ ਇਹਦੇ ਉੱਪਰ ਸਪਰੇਅ ਕਰਨ ਲੱਗੇ ਹਾਂ ਇੱਕ, ਉਹ ਵੀ ਮੈਂ ਤੁਹਾਨੂੰ ਦਿਖਾਉਂਦਾ ਵੀ ਕਿਹੜੀ ਕਰਨ ਲੱਗੇ ਹਾਂ। ਤਾਕਤ ਜੀ ਦੀ ਇੱਕ ਕੋਈ ਤੱਤ ਜਾਂ ਇਹ ਮਿੱਲ 'ਚੋਂ ਮਿਲੇ ਸੀ, ਸੈਂਪਲ ਆਏ ਸੀ, ਕਿਸੇ ਬੰਦੇ ਨੇ ਆਪਣੀ ਲਾਈ ਹੈ ਕੋਈ ਫੈਕਟਰੀ ਫੁਕਟਰੀ ਇਹਦੇ ਵਾਲੀ। ਆਹ ਦੇਖੋ, ਆਹ ਜਿਹੜੀਆਂ ਆਹ ਲਾਈਨਾਂ ਆ ਗਈਆਂ ਹੁਣ, ਆਹ ਸਿਆੜ ਹੈ ਜਿਹੜੇ, ਇਹਨਾਂ ਨੂੰ ਮੇਰੇ ਖਿਆਲ 'ਚ ਵੱਢਿਆਂ ਨੂੰ ਹੁਣ ਹਜੇ 10-15 ਕੁ ਦਿਨ ਹੋਏ ਆ। ਆਹ ਫੂਕਤਾ ਤਾਂ ਬਾਕੀ ਸਾਰੇ ਵਿੱਚੋਂ ਕਿਧਰੇ ਤੇ ਕੁਛ ਨਹੀਂ ਫੂਕਿਆ, ਆਹ ਬਾਹਰ ਵਾਲੇ ਆ ਕੇ ਫੂਕੇ ਤੇ ਇੱਥੇ ਤੇ ਆਹ ਦੋ ਤਿੰਨ ਕੁ ਲਾਈਨਾਂ ਇਹਨਾਂ ਨੂੰ ਅੱਗ ਲਾਤੀ ਤੀ, ਚੱਲ ਇਹਨਾਂ ਨੂੰ ਥੋੜ੍ਹਾ ਜਿਹਾ ਚੂਹੇ ਨੇ ਬਰਬਾਦੀ ਜੀ ਕਰਤੀ ਤੀ, ਆਹ ਚੂਹੇ ਦੇ ਵੱਢਣੇ ਕਰਕੇ ਨਾ।
ਆਪਣਾ ਵੀ ਆ ਸਾਰਾ ਗੰਨਾ ਚੂਹੇ ਨੇ ਬਰਬਾਦ ਕਰਤਾ ਤੇ ਇਹ ਬਹੁਤਾ ਲੇਟ ਖੜ੍ਹ ਗਿਆ, ਫਿਰ ਉਹਦੇ ਕਰਕੇ ਫਿਰ ਇੰਨਾ ਘੱਟ ਘੱਟ ਜਗ੍ਹਾ ਰਹਿ ਗਈ ਤੀ, ਫਿਰ ਸਾਰਾ ਚੂਹਾ ਆ ਕੇ ਇੱਥੇ ਹੀ ਵੜ ਗਿਆ। ਉਹਨੇ ਜਾਣੀ ਖਾਸੀ ਬਰਬਾਦੀ ਕਰੀ। ਫਿਰ ਵੀ ਇਹ ਬਾਅਦ 'ਚ ਇੱਕ ਬੰਦੇ ਨੇ ਆਪਾਂ ਨੂੰ ਕਿਹਾ ਹੋਇਆ ਤਾਂ ਵੀ ਮੈਂ ਵੱਢਣਾ, ਮੈਂ ਵੱਢਣਾ, ਉਹਨੇ ਕਰਦੇ ਕਰਾਉਂਦੇ ਜੇ ਕਾਫੀ ਟਾਈਮ ਲੰਘਾ ਤਾ, ਜਾਣੀ ਬਹੁਤਾ ਲੇਟ ਹੋ ਗਿਆ। ਪਰ ਹੁਣ ਇਹਦੇ ਵੀ ਫੁੱਟਣ ਵਿੱਚ ਤੁਸੀਂ ਦੇਖ ਲਓ ਵੀ ਫੁੱਟ ਰਿਹਾ ਹੈ, ਕੋਈ ਕਮੀ ਨਹੀਂ ਹੈ। ਆ ਨਵੇਂ ਜਿਹੜੇ ਹੁਣ ਨਵੇਂ ਪੋਏ ਨਿਕਲ ਰਹੇ, ਮੈਂ ਦਿਖਾ ਦਿੰਦਾ। ਆਹ ਦੇਖੋ, ਆਹ ਸੂਆ ਜਿਹਾ ਹੁਣ ਨਿਕਲਣ ਲੱਗਿਆ। ਜਾਣੀ ਫੁੱਟਣ ਵਿੱਚ ਮੇਰੇ ਹਿਸਾਬ 'ਚ ਤਾਂ ਬਈ ਕੋਈ ਕਮੀ ਨਹੀਂ ਹੈ। ਆਹ ਅੱਖ ਹੁਣ ਫੁੱਟਣ ਲੱਗੀ ਹੈ ਹਜੇ। ਆਹ ਇਹਦੇ ਨਾਲ ਦਾ ਪੋਆ ਪਹਿਲਾਂ ਚੱਲ ਪਿਆ। ਆਹ ਦੇਖੋ, ਬੜਾ ਕੰਮ ਦਾ ਫੁੱਟਦਾ ਜੀ ਮੇਰੇ ਹਿਸਾਬ 'ਚ ਤਾਂ। ਬਾਕੀ ਹੁਣ ਇਹ ਜਿਵੇਂ ਜਿਵੇਂ ਗਰੋਥ ਕਰੂਗਾ, ਫਿਰ ਉਹਦੇ ਹਿਸਾਬ ਨਾਲ ਤੁਹਾਨੂੰ ਫੇਰ ਦੁਬਾਰਾ ਵੀਡੀਓ 'ਚ ਦਿਖਾਉਂਗੇ। ਹੁਣ ਮੈਂ ਤੁਹਾਨੂੰ ਦਿਖਾਉਂਦਾ ਵੀ ਆਪਾਂ ਨੇ ਇਹਦੇ ਪਰ ਹੁਣ ਸਪਰੇਅ ਕਿਹੜੀ ਕਰਨ ਲੱਗੇ ਆ। ਜਾਣੀ ਜਿਹੜਾ ਇਹਦੇ ਫੁੱਟਣੇ ਵਾਲੀ ਗੱਲ ਹੈ ਵੀ ਘੱਟ ਫੁੱਟਦਾ ਹੈ ਜਾਂ ਫੁੱਟਦਾ ਨਹੀਂ, ਦੁਬਾਰਾ ਮੂਢਾ ਰੱਖ ਨਹੀਂ ਹੁੰਦਾ, ਉਹ ਮੇਰੇ ਖਿਆਲ ਵਿੱਚ ਤਾਂ ਅਫਵਾਹ ਹੈ ਵੀ ਆਰਾਮ ਰੌਲਾ ਹੀ ਉਹ, ਇੱਦਾਂ ਦੀ ਗੱਲ ਹੈ ਨਹੀਂ ਵੀ ਫੁੱਟਦਾ ਨਹੀਂ। ਬਥੇਰਾ ਕੰਮ ਦਾ ਫੁੱਟਿਆ ਹੋਇਆ, ਹੁਣ ਇਹ ਤੋਂ ਵਧੀਆ ਕਿਆ ਫੁੱਟ ਸਕਦਾ ਇਹ। ਬਹੁਤ ਕੰਮ ਦਾ ਮੇਰੇ ਹਿਸਾਬ 'ਚ ਤਾਂ ਮੂਢਾ ਬਈ। ਹਾਂ, ਅਤੇ ਹੁਣ ਮੈਂ ਤੁਹਾਨੂੰ ਦਿਖਾਵਾਂ ਵੀ ਆਪਾਂ ਇਹਦੇ ਪਰ ਸਪਰੇਅ ਕਿਹੜੀ ਕਰਨ ਲੱਗੇ ਹਾਂ। ਗਰੋਥ ਵਾਲੀ, ਗਰੋਥ ਵਾਲੀ ਕਿ ਕਿਆ ਇਹਦੇ ਪਰ ਲਿਖਿਆ ਹੋਇਆ, ਗਰੋ ਮੋਰ। ਹਾਂ, ਗਰੋ ਮੋਰ। ਇੱਕ ਮਿੰਟ, ਆਏ ਜੀ, ਆਹ ਬੋਤਲ ਹੈ ਗਰੋ ਮੋਰ ਦੀ। ਇਹਦੇ ਪਰ ਲਿਖਿਆ ਵਾ, ਇਹ ਸਪੈਸ਼ਲ ਲਿਖਿਆ ਵਾ, ਗੰਨੇ ਕੀ ਪੈਦਾਵਾਰ ਕੇ ਲਈ ਫਾਇਦੇਮੰਦ, ਗੰਨੇ ਦੀ ਪੈਦਾਵਾਰ ਵਧਾਉਣ ਲਈ ਲਾਹੇਵੰਦ ਹੈ। ਇਹਦੇ ਵਿੱਚ ਹੈਗਾ ਕਿਆ ਕੁਛ ਹੈ,
ਆ ਲਿਆ।
ਖੜ੍ਹ ਜਾ ਇੱਕ ਮਿੰਟ, ਫਾਰਮੂਲੇਸ਼ਨ ਦੇਖ ਲਿਓ ਤੁਸੀਂ ਕਿਆ ਹੋਇਆ, ਮੈਂ ਤਾਂ ਹੁਣ ਇੰਨਾ ਧਿਆਨ ਵੀ ਨਹੀਂ ਦਿੱਤਾ। ਇਹ ਬਣਾਇਆ ਹੈ ਯੂਕੋ ਐਗਰੋ ਸੋਲਿਊਸ਼ਨਸ, ਇਹਨਾਂ ਦਾ ਬਣਾਇਆ ਹੋਇਆ। ਠੀਕ ਹੈ ਜੀ, ਇਹ ਆਪਾਂ ਨੂੰ ਸੈਂਪਲ ਦੇ ਤੌਰ 'ਤੇ ਹੀ ਆਇਆ ਤਾਂ ਮੈਂ ਕਿਹਾ ਵੀ ਚਲੋ ਕਰ ਦਿੰਦੇ ਹਾਂ। ਰਮ ਰੱਖ ਕੇ ਪੁੱਤ ਉੱਥਾ। ਠੀਕ ਹੈ ਜੀ, ਆਹ ਸਪਰੇਅ ਹੁਣ ਆਪਾਂ ਇਹਦੇ ਪਰ ਕਰਨ ਲੱਗੇ ਹਾਂ। ਵਿੱਚ ਥੋੜ੍ਹੀ ਜਿਹੀ ਸੁੰਡੀ ਵਾਲੀ ਪਾਈ, ਇੱਕ ਸੁੰਡੀ ਵਾਲੀ ਨੋਰਮਲ ਜੀ ਜਿਹੜੀ ਮਰਜ਼ੀ ਪਾ ਦਿਓ, ਕੋਈ ਚੱਕਰ ਨਹੀਂ। ਇਹ ਤਾਂ ਉਹੀ ਹੈ ਵੀ ਗੋਭ ਦੀ ਸੁੰਡੀ ਨਾ ਲੱਗੇ, ਉਹ 'ਤੇ ਕਰਕੇ ਪਾਈ ਤੀ। ਠੀਕ ਹੈ, ਬਾਕੀ ਇਹਦਾ ਰਿਜ਼ਲਟ ਤੁਹਾਨੂੰ ਹੁਣ ਜਿਹੜਾ ਹਫ਼ਤੇ ਖੰਡ ਤੱਕ ਹੈ ਉਹ ਦੁਬਾਰਾ ਦਿਖਾਵਾਂਗੇ। ਤਦ ਤੱਕ ਲਈ ਬਣੇ ਰਹੋ ਜੀ ਆਪਣੇ ਚੈਨਲ ਦੇ ਨਾਲ। ਗੰਨੇ ਦੀਆਂ ਨਵੀਆਂ ਨਵੀਆਂ ਵੈਰਾਈਟੀਆਂ, ਬੀਜਣ ਦੇ ਨਵੇਂ ਤਰੀਕੇ ਅਤੇ ਗਰੋਥ ਖਾਤਰ ਕਿਆ ਕਰਨਾ, ਸੁੰਡੀ ਤੋਂ ਬਚਣ ਲਈ ਕਿਹੜੀ ਸਪਰੇਅ ਕਰਨੀ ਹੈ, ਸਾਰੀਆਂ ਗੱਲਾਂ ਦੀ ਜਾਣਕਾਰੀ ਖਾਤਰ ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਠੀਕ ਹੈ ਜੀ, ਧੰਨਵਾਦ, ਸ਼ੁਕਰੀਆ।